ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆਂ ਨੂੰ?
हमारे को बीस मिनट।
ਅੱਧੇ ਘੰਟੇ ਤੋਂ ਮਰੀਜ਼ ਤੜਪ ਰਿਹਾ ਤੇ ਜਿੰਨੇ ਚਿਰ ਤੱਕ ਪੈਸੇ ਨੋਚਣੇ ਸੀ, ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ। ਸਿੰਘ ਬੈਂਸ, ਅੱਜ ਮੈਂ ਮੈਕਸ ਹਸਪੀਟਲ mohali ਆਇਆ ਸੀ। ਸਾਡੇ ਸਰਪੰਚ ਸਾਹਿਬ ਦੇ ਜੀਜਾ ਜੀ ਇੱਥੇ ਐਡਮਿਟ ਹੈ, ਉਹਨਾਂ ਨੂੰ ਆਈਸੀਯੂ ਲੈਣ ਲਈ ਅਸੀਂ ਉਹਨਾਂ ਦੇ ਬੈੱਡ ਅਰੇਂਜ ਕਰ ਰਹੇ ਸੀਗੇ। ਜਦ ਤੱਕ ਇਹ ਕਹਿੰਦੇ ਆ ਕਿ ਪਹਿਲੇ ਉਹਨਾਂ ਦਾ ਕਾਰਡ ਬਣਿਆ, ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਣੇ ਸੀ, ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ। ਉਸ ਤੋਂ ਬਾਅਦ ਹੁਣ ਅੱਜ ਉਹ ਕਹਿ ਰਹੇ ਕਿ ਹੁਣ ਖੜ ਜਾਓ। ਉਸ ਤੋਂ ਬਾਅਦ ਹੁਣ ਕਹਿੰਦੇ ਕਿ ਨਹੀਂ, ਤੁਹਾਡੇ ਕੋਲ ਬੈੱਡ ਹੈ ਨਹੀਂ। ਸਾਡੇ ਹੁੰਦੇ ਅੱਧੇ ਘੰਟੇ ਤੋਂ ਇਹ ਦੋ ਐਂਬੂਲੈਂਸਾਂ, ਅੱਧੇ ਘੰਟੇ ਤੋਂ ਮਰੀਜ਼ ਤੜਪ ਰਿਹਾ। ਸਾਰਾ ਅੰਦਰ ਆਓ, ਇੱਧਰ ਆਓ, ਸਾਰੀ ਐਮਰਜੈਂਸੀ ਦਿਖਾਓ, ਖਾਲੀ ਪਈ ਹੈ। ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਆ ਕਿ ਰੋਕੋ, ਕਹਿੰਦੇ ਰੋਕੋ, ਹਜੇ ਨਹੀਂ ਅਸੀਂ ਲਵਾਂਗੇ। ਆ ਸਾਰੀ ਖਾਲੀ ਪਈ ਹੈ, ਆ ਸਾਰੀ ਖਾਲੀ ਪਈ ਹੈ, ਆ ਬੈੱਡ ਖਾਲੀ ਪਏ ਨੇ, ਆ ਸਾਰੇ ਬੈੱਡ ਇੱਧਰ ਦਿਖਾਓ। ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ, ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ। ਸਿਰਫ ਸਿਰਫ ਜਿਹੜਾ ਹੈ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ, ਮਰੀਜ਼ ਨੂੰ ਆਈਸੀਯੂ ਨਹੀਂ ਸ਼ਿਫਟ ਕਰ ਰਹੇ। ਬਾਹਰ ਅੱਧੇ ਘੰਟੇ ਤੋਂ ਆ ਹੁਣ ਮਾਤਾ ਹਜੇ ਨਹੀਂ, ਉਹ ਵਿਚਾਰੀ ਛੋਟੀ ਜਿਹੀ ਹਮੀਦ। ਕਿੱਥੋਂ ਆਏ ਤੁਸੀਂ ਜੀ? ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆਂ ਨੂੰ?
हमारे को बीस मिनट हो गए।
ਕੀ ਕਹਿੰਦੇ? ਪਹਿਲਾਂ ਫਾਈਲ ਦੇਖਣੀ।
अब पहले फाइल देखी, अभी बोलते हैं इमरजेंसी में अ, बेड नहीं है।
ਐਮਰਜੈਂਸੀ ਖਾਲੀ ਪਈ ਹੈ। ਉਹ ਵੀ ਜਿਹੜੇ ਦੂਸਰਾ ਪੇਸ਼ੈਂਟ ਵੀ ਅਸੀਂ ਕਿਹਾ ਕਿ ਮੈਂ ਬੇਸਿਕਲੀ ਤਾਂ ਦੇਖਣਾ ਕਿੱਥੋਂ ਪੈਸੇ ਬਣ ਸਕਦੇ ਆ।
इमरजेंसी खाली हुई है।
ਇਹੀ ਹੈ ਨਾ ਮਸਲਾ।
बिल्कुल बिल्कुल, हम तीसरी चौथी चौथी बार आए हैं इधर।
ਮੈਂ ਜਾਣੀ ਕਿ ਮੈਂ ਹੁਣੀ ਹੈਲਥ ਮਿਨਿਸਟਰ ਨੂੰ ਵੀ ਕਰ ਰਿਹਾ ਫੋਨ ਕਿ ਇਹਨਾਂ ਦੇ ਬੈੱਡ ਚੈੱਕ ਕੀਤੇ ਜਾਣ ਕਰਤੀ। This is gross inhuman. ਅੱਛਾ, ਇੱਥੇ ਉੱਤੋਂ ਜਿਹੜਾ ਇੱਥੋਂ ਅਟੈਂਡੈਂਟ ਆ ਕੇ ਸਿਕਿਉਰਿਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਵੀ ਹਜੇ ਰੁਕੋ, ਵੇਟ ਕਰੋ, ਪਹਿਲਾਂ ਫਾਈਲ ਦੇਖਾਂਗੇ। ਜੇ ਤੁਹਾਡੇ ਕੋਲ ਬੈੱਡ ਫੁੱਲ ਨੇ।